ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਆ, ਗੱਲ ਕਰਨ ਜਾ ਰਹੇ ਹਾਂ karanjagpreet ਤੇ Reet Akash ਬਾਰੇ ਗੱਲ ਕਰਨ ਜਾ ਰਹੇ ਹਾਂ। ਤਾਂ ਕਹਿੰਦੇ ਜਿਹੜੇ ਆਪਣੇ ਆਮ ਲੋਕ ਨੇ ਨਾ, ਆਪਣੇ ਵਰਗੇ, ਮੇਰੇ ਵਰਗੇ ਕਹਿ ਲਓ ਹਨਾ, ਤੁਸੀਂ ਸਾਰੇ ਜੋ ਵੀ ਵੀਡੀਓਜ਼ ਦੇਖ ਰਹੇ ਹੋ, ਆਪਾਂ ਆਮ ਲੋਕ ਆ ਹਨਾ। ਆਪਾਂ ਆਮ ਲੋਕ ਜਿਹੜੇ ਹੈਗੇ ਆ, ਹਾਂ, ਆਪਾਂ ਆਮ ਲੋਕ ਜਿਹੜੇ ਹੈਗੇ ਆ, ਆਪਾਂ ਜਿਹੜੇ ਵਲੌਗਰਸ ਨੇ ਨਾ, ਕਪਲ ਵਲੌਗਰਸ ਲਾ ਲਓ ਹਨਾ, ਆਪਾਂ ਇਹਨਾਂ ਨੂੰ ਇਨਫਲੂਐਂਸਰ ਸਮਝਦੇ ਆ। ਲੋਕ ਇਹਨਾਂ ਨੂੰ ਬੁਲਾਉਂਦੇ ਨੇ, ਜਿਵੇਂ ਹੁਣ ਮੀਨੂ ਸੀਰਾ ਨੂੰ ਹਨਾ ਵੂਮਨ ਸਪੈਸ਼ਲ ਡੇ ਤੇ ਬੁਲਾਇਆ ਗਿਆ ਹਨਾ, ਤਾਂ ਇਹਨਾਂ ਨੂੰ ਆਪਾਂ ਬੁਲਾਉਂਦੇ ਆ ਕਿਸੇ ਚੀਜ਼ ਦਾ ਜਿਹੜਾ ਹੈਗਾ ਮਤਲਬ ਕਿ ਉਦਘਾਟਨ ਕਰਨ ਦੇ ਵਾਸਤੇ, ਜਾਂ ਇਹਨਾਂ ਨੂੰ ਲੋਕ ਜਿਹੜਾ ਹੈਗਾ ਆਪਣਾ ਆਈਡਲ ਮੰਨਣ ਲੱਗ ਜਾਂਦੇ ਨੇ। ਤੇ ਉਹਨਾਂ ਦੇ ਸਾਹਮਣੇ ਨਾ ਮੈਂ ਕੁਝ ਅੱਜ ਸੱਚ ਰੱਖਣਾ ਚਾਹੁੰਦੀ ਆ। ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਓ, ਬੜਾ ਹਾਸਾ ਆਉਣ ਵਾਲਾ, ਠੀਕ ਹੈ। ਤੁਹਾਡੇ ਸਾਹਮਣੇ ਮੈਂ ਐਦਾਂ ਦੀਆਂ ਇਹਨਾਂ ਦੀਆਂ ਚੀਜ਼ਾਂ ਰੱਖੂੰਗੀ ਨਾ ਵੀ ਤੁਸੀਂ ਕਹੋਗੇ ਵੀ ਹਾਂ, ਮਤਲਬ ਵੀ ਅਸੀਂ ਇਹਨਾਂ ਨੂੰ ਫੋਲੋ ਕਰਦੇ ਹਾਂ। ਤੇ ਇਹ ਵੀਡੀਓ ਉਹਨਾਂ ਦੇ ਵਾਸਤੇ ਆ ਜਿਹੜੇ ਉਹਨਾਂ ਦੇ ਫੈਨ ਨੇ, ਜਿਹੜੇ ਉਹਨਾਂ ਨੂੰ ਫੋਲੋ ਕਰਦੇ ਨੇ, ਜਿਹੜੇ ਉਹਨਾਂ ਨੂੰ ਆਈਡਲ ਮੰਨਦੇ ਨੇ, ਜਿਹੜੇ ਉਹਨਾਂ ਨੂੰ ਜਾਂ ਜਿਹੜੇ ਮਤਲਬ ਕਿ ਆਪਣੀ ਜਿਹੜੀ ਹੈਗੀ ਆ ਪ੍ਰਮੋਸ਼ਨਸ ਲਈ ਸੱਦਦੇ ਨੇ। ਸੋ ਉਹਨਾਂ ਦੇ ਲਈ ਹੈ ਵੀ ਕੀ ਸੋਚ ਕੇ ਹਨਾ। ਤਾਂ ਚਲੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਹੋਰ ਹੈ ਕਿ ਕਈ ਮਤਲਬ ਕਮੈਂਟਸ ਵੀ ਜਾਂਦੇ ਨੇ, ਕਈ ਕੁਝ ਜਾਂਦੇ ਨੇ ਕਿ ਜਿਹੜੀ ਹੈਗੀ ਆ ਪ੍ਰੈਗਨੈਂਟ ਹੋ ਗਈ ਸੀਗੀ, ਮਤਲਬ ਪ੍ਰੈਗਨੈਂਟ ਹੈ ਜਾਂ ਹੋ ਗਈ ਸੀ ਜਾਂ ਜੋ ਵੀ ਹੈ ਹਨਾ। ਤਾਂ ਉਹ ਵੀ ਤੁਹਾਡੇ ਨਾਲ ਜਿਹੜੀ ਗੱਲ ਹੈਗੀ ਆਪਾਂ ਕਲੀਅਰ ਕਰਾਂਗੇ Reet ਤੇ Jagpreet ਬਾਰੇ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਮੈਂ ਨਾਲ ਨਾਲ ਸਕਰੀਨਸ਼ਾਟਸ ਜਿਹੜੇ ਹੈਗੇ ਆ ਉਹ ਐਡ ਕਰਾਂਗੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਨਾਂ ਲੋਕਾਂ ਨੂੰ ਇਨਫਲੂਐਂਸਰ ਸਮਝਿਆ ਜਾਂਦਾ, ਇੱਕ ਨੰਬਰ ਦੇ ਇਲਿਟਰੇਟ ਪੀਪਲਸ ਨੇ, ਠੀਕ ਹੈ, ਜਿਨ੍ਹਾਂ ਨੂੰ ਕੀ ਕਵਾਂ ਮੈਂ। ਤੇ ਚਲੋ ਸਟਾਰਟ ਕਰਦੇ ਹਾਂ। ਸੋ ਨਾਲ ਨਾਲ ਮੈਂ ਸਕਰੀਨਸ਼ਾਟ ਐਡ ਕਰੂੰਗੀ, ਮੈਂ ਇਹਨਾਂ ਦੀਆਂ ਗਲਤੀਆਂ ਜਿਹੜੀਆਂ ਸੀਗੀਆਂ ਨੋਟ ਕੀਤੀਆਂ ਸੀ, ਤੁਹਾਨੂੰ ਦੱਸਦੀ ਹਾਂ ਹਨਾ। ਤਾਂ ਸਕਰੀਨਸ਼ਾਟ ਐਡ ਕਰੂੰਗੀ ਮੈਂ। ਦੇਖਿਓ, ਅੱਜ ਅਸੀਂ ਗਏ ਨਿਊ ਬੈਡ ਲੈਣ, ਮੰਮੀ ਰੋਣ ਲੱਗ ਗਏ ਹਨਾ, ਤੁਸੀਂ ਦੇਖ ਸਕਦੇ ਹੋ। ਤਾਂ ਇਹਨਾਂ ਨੂੰ ਬੈੱਡ ਦੇ ਸਪੈਲਿੰਗ ਵੀ ਨਹੀਂ ਪਤਾ ਵੀ ਬੈੱਡ ਦੇ ਸਪੈਲਿੰਗ ਕੀ ਹੁੰਦੇ ਨੇ। ਲੈਣ ਦੇ ਸਪੈਲਿੰਗ ਦੇਖ ਲਓ, ਮਤਲਬ ਜੇ ਸੋਚਣ ਵਾਲਾ ਇਨਸਾਨ ਹੋਵੇ ਤਾਂ ਪਤਾ ਹੀ ਨਹੀਂ ਕੀ ਕੁਛ ਸੋਚ ਸਕਦਾ। ਤਾਂ ਮੰਮੀ ਰੋਣ ਲੱਗ ਗਏ, ਰੋਣ, ਵਾਹ, ਵੈਰੀ ਗੁੱਡ। ਸੋ ਉਸ ਤੋਂ ਅੱਗੇ ਦੇਖਿਓ, ਅੱਜ Jagpreet ਨੇ ਕੀਤੀ 10,000 ਦੀ ਸ਼ਾਪਿੰਗ। ਨਾ ਮੈਨੂੰ ਇਹ ਗੱਲ ਦੱਸੋ, ਤੁਸੀਂ ਉਹਨਾਂ ਦਾ ਵਲੌਗ ਚੈੱਕ ਕਰਿਓ ਹਨਾ, 10,000 ਦੀ ਸ਼ਾਪਿੰਗ, ਉਹਦੇ ਵਿੱਚ 10,000 ਦਾ ਕੀ ਲੱਗਿਆ? ਮੈਨੂੰ ਤਾਂ ਲੱਗਿਆ ਨਹੀਂ ਵੀ 10,000 ਦਾ ਉਹਨੇ ਕੁਝ ਖਰੀਦ ਲਿਆ ਹੋਣਾ।
1000-1500 ਤੋਂ ਵੱਧ ਉਹਨੇ ਕੋਈ ਚੀਜ਼ ਨਹੀਂ ਲਈ, ਠੀਕ ਹੈ, ਸਾਰਾ ਕੁਝ ਇੰਨੇ ਕੁ ਦਾ ਹੋਊਗਾ। ਤੇ ਇਹਨਾਂ ਦਾ ਕਹਿਣਾ ਕਿ 10,000 ਦੀ ਸ਼ਾਪਿੰਗ ਕਰ ਲਈ। ਹੈਡਿੰਗ ਐਡਾ ਕੁ ਦਿੰਦੇ ਆ ਵੀ ਹਾਂ ਬਸ ਸਾਡੇ ਜਿੱਡਾ ਤਾਂ ਕੋਈ ਅਮੀਰ ਹੀ ਹੈ ਨਹੀਂ, ਜਮਾਂ ਹੀ ਕੀ ਕਵਾਂ ਹੁਣ ਮੈਂ। ਚਲੋ ਅੱਗੇ ਦੇਖਿਓ, ਅੱਜ Jagpreet ਨੂੰ ਕਰਾਇਆ ਐਡਮਟ, ਬੂਤ ਸੀਰੀਅਸ ਹੋ ਗਈ ਸੀ। ਦੇਖ ਲਓ ਤੁਸੀਂ, ਐਡਮਿਟ ਕਰਵਾਇਆ ਸੀ, ਬਹੁਤ ਸੀਰੀਅਸ ਹੋ ਗਈ ਸੀ। ਤੁਸੀਂ ਵਲੌਗ ਵੇਖੋ, ਵਲੌਗ ਦੇ ਵਿੱਚ ਉੱਦਾਂ ਦਾ ਕੁਝ ਵੀ ਨਹੀਂ। ਹਾਂਜੀ ਲਵ ਬੇਟਾ, ਇਹਨੂੰ ਦਿਖਾਈ, ਉਹ ਫੜਾ। ਹਾਂ, ਐਦਾਂ ਦਾ ਕੁਝ ਵੀ ਨਹੀਂ ਵਲੌਗ ਦੇ ਵਿੱਚ, ਤੁਸੀਂ ਵਲੌਗ ਦੇਖ ਲਿਓ। ਤੇ ਐਡਮਿਟ ਦੇਖ ਸਕਦੇ ਹੋ ਤੁਸੀਂ ਕਿੰਨੇ ਜ਼ਿਆਦਾ ਪੜ੍ਹੇ ਲਿਖੇ ਨੇ ਇਹ, ਹੈ ਨਾ, ਵੈਲ ਐਜੂਕੇਟਿਡ ਪਰਸਨਸ ਨੇ, ਤੇ ਇੰਨੀ ਕੁ ਜ਼ਿਆਦਾ ਇਹਨਾਂ ਦੀ ਕੁਆਲੀਫਿਕੇਸ਼ਨ ਅੱਛੀ ਆ, ਹੈ ਨਾ, ਕਿ ਆਪਾਂ ਇਹਨਾਂ ਨੂੰ ਇਨਫਲੂਐਂਸਰ ਮੰਨਦੇ ਹਾਂ। ਹਾਲਾਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਇਹਨਾਂ ਨੇ ਵਲਗੈਰਿਟੀ ਯੂਜ਼ ਕੀਤੀ ਹੈ, ਜੋ ਇਹਨਾਂ ਨੇ ਲੋਕਾਂ ਨੂੰ ਗਲਤ ਬੋਲਿਆ, ਹੈ ਨਾ, ਸਭ ਦੇ ਸਾਹਮਣੇ ਆ ਕੇ, ਤਾਂ ਉਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਇਫੈਕਟ ਪਿਆ ਇਹਨਾਂ ਦੇ ਵਲੌਗਸ ਦੇ ਉੱਪਰ। ਵਿਊਜ਼ ਜਿਹੜੇ ਹੈਗੇ ਨੇ ਉਹ ਘੱਟ ਹੋ ਗਏ ਨੇ ਐਜ਼ ਕੰਪੈਰੀਜ਼ਨ ਟੂ ਮਤਲਬ ਕਿ ਜਿਹੜੇ ਪਹਿਲਾਂ ਦੇ ਸੀਗੇ ਇਹਨਾਂ ਦੇ, ਹਨਾ, ਪਾਸਟ ਵਾਲੇ ਜੋ ਇਹਨਾਂ ਦੇ ਸੀਗੇ ਵਲੌਗਸ, ਤਾਂ ਕਾਫੀ ਉਹਦੇ ਵਿੱਚ ਜਿਹੜਾ ਹੈਗਾ ਫਰਕ ਪੈ ਚੁੱਕਿਆ। ਸੋ ਲੋਕ ਜਿਹੜੇ ਹੈਗੇ ਨਾ ਅਵੇਅਰ ਹੋ ਗਏ ਨੇ। ਤਾਂ ਮੈਂ ਜਿਹੜੇ ਹਜੇ ਵੀ ਇਹਨਾਂ ਨੂੰ ਪ੍ਰਮੋਸ਼ਨਸ ਲਈ ਸੱਦਦੇ ਨੇ, ਆਪਣੇ ਪੈਸੇ ਵੇਸਟ ਕਰਦੇ ਨੇ, ਮੈਂ ਤਾਂ ਕਹੂੰਗੀ ਵੇਸਟੇਜ ਆਫ ਮਨੀ ਆ, because ਜਿਹੜੇ ਖੁਦ ਇਲਿਟਰੇਟ ਨੇ ਉਹ ਕਿਸੇ ਨੂੰ ਕੀ ਅੱਗੇ ਇਨਫਲੂਐਂਸ ਕਰਨਗੇ। ਤਾਂ ਠੀਕ ਹੈ, ਅੱਗੇ ਦੇਖਿਓ। ਹਰ ਇੱਕ ਮਿੰਟ, ਮਤਲਬ ਨਾ ਜਿਵੇਂ ਮੈਂ ਤੁਹਾਨੂੰ ਕਰਨ ਗਏ ਸ਼ਾਪਿੰਗ, ਅੱਜ ਫੇਰ ਕਰਨ ਗਏ ਸ਼ਾਪਿੰਗ, ਠੀਕ ਹੈ, ਤੇ ਇੱਦਾਂ ਦੀਆਂ ਚੀਜ਼ਾਂ, ਹਨਾ, ਮਤਲਬ ਕਿ ਇਹਨਾਂ ਕੋਲੇ ਕੀ ਚੀਜ਼ਾਂ, ਅੱਜ ਅਸੀਂ ਸ਼ਾਪਿੰਗ ਕਰਨ ਗਏ, ਅੱਜ ਅਸੀਂ ਇੱਥੇ ਗਏ, ਅੱਜ ਅਸੀਂ ਉੱਥੇ ਗਏ। ਇੱਕ ਉਹ ਸੀ Reet ਆਕਾਸ਼, ਉਹਨਾਂ ਨੇ ਆਪਣੇ ਬੱਚੇ ਦੀ, ਚਲੋ ਜੋ ਵੀ ਹੈ ਆਪਾਂ ਉਸ ਮੁੱਦੇ ਤੇ ਦੁਬਾਰਾ ਗੱਲ ਨਹੀਂ ਕਰਨਾ ਚਾਹੁੰਦੇ। ਇਹਨਾਂ ਦਾ ਬੱਚਾ ਗਾ, ਮੈਂ ਇਹਨਾਂ ਨੂੰ ਸਿਰਫ ਤੁਰਦੇ ਫਿਰਦੇ ਦੇਖਿਆ, ਘੁੰਮਦੇ ਫਿਰਦੇ ਦੇਖਿਆ। ਜੇ ਘਰੇ ਨੇ ਤਾਂ ਹੋ ਸਕਦਾ ਵਲੌਗ ਦੇ ਵਿੱਚ ਬੱਚਾ ਇਹਨਾਂ ਦੇ ਨਾਲ ਆ ਜੇ, ਅਦਰਵਾਈਜ਼ ਮੈਂ ਕਿਤੇ ਵੀ ਇਹ ਜਾਂਦੇ ਨੇ ਬੱਚੇ ਨੂੰ ਮੈਂ ਕਦੇ ਨਹੀਂ ਦੇਖਿਆ ਇਹਨਾਂ ਦੇ ਨਾਲ। ਓਬਵੀਅਸ ਆ, ਦਾਦੀ ਦੇ ਕੋਲੇ ਛੱਡ ਰੱਖਿਆ ਜਾਂ ਜੋ ਵੀ ਹੈ ਘਰ ਦੇ ਵਿੱਚ ਇਹਨੂੰ ਸਾਂਭਦਾ ਬੱਚੇ ਨੂੰ। ਤਾਂ ਮੈਨੂੰ ਲੱਗਦਾ ਵੀ ਮਾਂ ਪਿਓ ਦੀ ਫਸਟ ਪ੍ਰਾਇਓਰਟੀ ਜਿਹੜੀ ਹੁੰਦੀ ਹੈ ਨਾ, ਉਹ ਬੱਚਾ ਹੁੰਦਾ। ਇੱਕ ਮਾਂ ਜਿਸ ਤਰੀਕੇ ਨਾਲ ਬੱਚੇ ਨੂੰ ਸਾਂਭ ਸਕਦੀ ਆ, ਪਾਲ ਸਕਦੀ ਆ, ਕੋਈ ਨਹੀਂ ਸਾਂਭ ਸਕਦਾ। ਹਾਲਾਂਕਿ ਦਾਦੀ ਆਪਣੀ ਜਗ੍ਹਾ, ਬਟ ਮਾਂ ਦੇ ਪਿਆਰ ਦੀ ਲੋੜ ਬੱਚੇ ਨੂੰ ਇਸ ਟਾਈਮ ਹੀ ਹੁੰਦੀ ਆ। ਸੋ ਘੁੰਮਣ ਫਿਰਨ ਤੋਂ ਜੇ ਵਿਹਲ ਮਿਲੇ ਤਾਂ ਸ਼ਾਇਦ ਬੱਚੇ ਨੂੰ ਵੱਲ ਧਿਆਨ ਦੇਵੇ। ਹਾਂ, ਤਾਂ ਇਹੀ ਨਹੀਂ, ਇਹਨਾਂ ਦੇ ਜਿਹੜੇ ਪਾਰਟਨਰ ਨੇ ਨਾ Reet ਆਕਾਸ਼, ਉਹ ਵੀ ਬਹੁਤੇ ਕੋਈ ਜ਼ਿਆਦਾ ਪੜ੍ਹੇ ਲਿਖੇ ਨਹੀਂਗੇ, ਜਮਾਂ ਹੀ ਡੰਗਰ ਨੇ, ਠੀਕ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ ਆ, ਨਾਲ ਨਾਲ ਮੈਂ ਐਡ ਕਰੂੰਗੀ ਕਿ ਅੱਜ ਅਸੀਂ ਗਏ ਗੁਰਦੁਆਰਾ ਸਾਹਿਬ, ਗੁਰੂਦੁਆਰੇ ਦੇ ਸਪੈਲਿੰਗ ਨਹੀਂ ਇਹਨਾਂ ਨੂੰ ਆਉਂਦੇ ਲਿਖਣੇ, ਠੀਕ ਹੈ। Then ਅੱਜ ਅਸੀਂ ਗਏ ਤਾਨੀਆ ਦੀ ਰੈਸ, ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ, ਰੈਪਸ਼ਨ ਤੇ ਰਿਸੈਪਸ਼ਨ ਦੇ ਸਪੈਲਿੰਗ ਨਹੀਂ ਆਉਂਦੇ, ਹਨਾ। ਮਤਲਬ ਕਿ ਇਹਨਾਂ ਨੂੰ ਆਪਾਂ ਸਮਝਦੇ ਹਾਂ ਕਿ ਇਹ ਲੋਕਾਂ ਨੂੰ ਜਿਹੜਾ ਹੈਗਾ ਹਨਾ ਇਨਫਲੂਐਂਸ ਕਰਦੇ ਨੇ। ਸੋ ਅੱਗੇ ਮੈਂ ਇੱਕ ਵੀਡੀਓ ਜਿਹੜੀ ਹੈਗੀ ਇਹਨਾਂ ਦੀ ਕਲਿੱਪ ਐਡ ਕਰਦੀ ਹਾਂ, ਆ ਦੇਖਿਓ ਜ਼ਰਾ।
ਅੱਜ ਸੋਹਣੇ ਬੜੇ ਲੱਗਣ ਡੇ।
ਸੱਜਣਾ, ਵਹਿਮ ਦਾ ਤੇ ਝੂਠ ਦਾ ਇਲਾਜ ਨਹੀਂ ਹੁੰਦਾ ਕੋਈ।
ਅੱਗੇ ਮੇਰਾ ਪੁੱਤ ਮਾੜਾ ਸੀ ਜਿਹੜਾ ਅੱਜ ਸੋਹਣਾ ਲੱਗਣ ਡਿਆ।
ਓਹ ਕੀ ਬਾਤ ਹੈ, ਤਾਰੀਫਾਂ ਨੌ ਦੀਆਂ।
ਆਹੋ।
ਉਹ ਤੁਹਾਡੀ ਕੀ ਬਾਤ ਹੈ।
ਕੀ ਕਹਿਣਾ ਕਿ ਅੱਜ ਮੈਂ ਬੜੀ ਸੋਹਣੀ ਲੱਗਣ ਡਈ ਹਾਂ।
ਅੱਛਾ, ਮੇਰੀਆਂ।
ਤੇ ਸਭ ਤੋਂ ਪਹਿਲਾਂ ਤਾਂ ਉਹਦੀ ਬੇਇੱਜ਼ਤੀ ਆਕਾਸ਼ ਨੇ ਕੀਤੀ ਕਿ ਵਹਿਮ ਦਾ ਕੋਈ ਇਲਾਜ ਨਹੀਂ, ਠੀਕ ਹੈ। ਤੇ ਨਾਲ ਨਾਲ ਉਹਦੀ ਜਿਹੜੀ ਸੱਸ ਹੈਗੀ ਆ, ਮਤਲਬ ਆਕਾਸ਼ ਦੀ ਜਿਹੜੀ ਮਦਰ ਆ, ਉਹਨੇ ਬੜੀ ਮਤਲਬ ਕਿ ਕੀ ਕਵਾਂ, ਐਡਾ ਘੈਂਟ ਤਰੀਕੇ ਨਾਲ ਜ਼ਲੀਲ ਕੀਤਾ ਨਾ ਉਹਨੂੰ। ਉਹਦਾ ਕਹਿਣਾ ਕਿ ਮੇਰਾ ਪੁੱਤ ਮਾੜਾ, ਉਹਨੂੰ ਪਤਾ ਤਾਂ ਸੀਗਾ ਵੀ Reet ਦੀ ਗੱਲ ਚੱਲੀ ਜਾਂਦੀ ਹੈ, ਕੋਈ ਇੰਨਾ ਬੇਵਕੂਫ ਤਾਂ ਹੁੰਦਾ ਨਹੀਂ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜਦੋਂ ਉਹ ਥੋੜ੍ਹਾ ਜਿਹਾ ਹਵਾ ਲੈ ਗਈ ਤਾਂ ਪੂਰੀ ਲਾਹ ਕੇ ਉਹਨੇ ਥੱਲੇ ਸੁੱਟਤੀ ਕਿ ਮੈਂ ਇਹ ਤੈਨੂੰ ਨਹੀਂ ਕਹਿ ਰਹੀ ਸੀ, ਮੈਂ ਆਪਦੇ ਪੁੱਤ ਨੂੰ ਕਹਿ ਰਹੀ ਹਾਂ। ਤਾਂ ਕਹਿਣ ਦਾ ਮਤਲਬ ਹੈ ਨਾ ਵੀ ਇਹਨਾਂ ਨੂੰ ਅਕਲ ਕਦੇ ਵੀ ਨਹੀਂ ਆਉਣੀ, ਠੀਕ ਹੈ। ਤੇ ਜਿੰਨਾ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖਣ ਦਾ ਮੇਰਾ ਮਤਲਬ ਇਹ ਸੀ ਹਨਾ ਵੀ ਚਲੋ ਪਿੱਛੇ ਜੇ ਜੋ ਅਮਨ ਭੈਣ ਨਾਲ ਹੋਇਆ, ਜੋ ਰੋਸਟਰ ਨੇ ਹਨਾ, ਤਾਂ ਉਹਨਾਂ ਨਾਲ ਜੋ ਹੋਇਆਗਾ, ਉਸ ਤੋਂ ਬਾਅਦ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੀ ਹੈਗੀ ਆ ਇਹਨਾਂ ਦੇ ਵਲੌਗਸ ਦੇ ਉੱਪਰ ਵਿਊਜ਼ ਕਾਫੀ ਹੱਦ ਤੱਕ ਘੱਟ ਗਏ ਨੇ ਪਹਿਲਾਂ ਤੋਂ, ਜੇ ਆਪਾਂ ਦੇਖੀਏ ਪਹਿਲਾਂ ਨਾਲੋਂ ਹਨਾ ਕਾਫੀ ਘੱਟ ਗਏ ਨੇ। ਕਿਉਂਕਿ ਲੋਕ ਦੇਖੋ ਜਿਹੜੇ ਹੈਗੇ ਆ, ਆਪਾਂ ਆਮ ਲੋਕ ਆ ਨਾ, ਆਪਾਂ ਨੂੰ ਜਿਹੜੀ ਚੀਜ਼ ਚੰਗੀ ਲੱਗਦੀ ਆਪਾਂ ਉਹ ਦੇਖਦੇ ਆ। ਸੋ ਇਹ ਆਪਣੇ ਤੇ ਡਿਪੈਂਡ ਕਰਦਾ ਹਨਾ ਵੀ ਆਪਾਂ ਕਿਹੜੀ ਚੀਜ਼ ਨੂੰ ਵੱਧ ਮਹੱਤਵ ਦੇਣਾ। ਸੋ ਇਹਨਾਂ ਲੋਕਾਂ ਨੂੰ ਘੱਟ ਉਹ ਕਰੋ, ਕੁਝ ਐਦਾਂ ਦਾ ਦੇਖੋ ਜਿਨ੍ਹਾਂ ਨੂੰ ਆਪਾਂ ਮਤਲਬ ਹਨਾ ਦੇਖ ਕੇ ਕੁਝ ਸਿੱਖੀਏ ਜਾਂ ਆਪਣੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਮਿਲੇ। ਹੁਣ ਇਹਨਾਂ ਦੇ ਵਲੌਗਸ ਲਾ ਲਓ, ਮੈਂ ਤੁਹਾਨੂੰ ਦੱਸਿਆ ਨਾਲ ਨਾਲ ਹਨਾ ਵੀ ਇਹ ਚੀਜ਼ਾਂ ਜੇ ਆਪਣੇ ਬੱਚੇ ਦੇਖਣਗੇ ਹਨਾ ਤਾਂ ਕੀ ਸਿੱਖਣਗੇ? ਸਪੈਲਿੰਗਸ। ਇੱਕ ਵੀ ਚੀਜ਼ ਇਹਨਾਂ ਨੂੰ, ਮੈਨੂੰ ਲੱਗਦਾ ਵੀ ਇਹਨਾਂ ਨੂੰ ABCD ਵੀ ਨਹੀਂ ਆਉਂਦੀ ਹੋਣੀ, ਬਹੁਤੀ ਗੱਲ ਤਾਂ ਕੀ ਹੈ। ਸੋ ਦੇਖੋ ਹੁਣ ਜਿਹੜੇ karanjagpreet ਨੇ, ਉਹ ਆਪਦੇ ਜਵਾਕ ਨੂੰ ਛੱਡ ਕੇ ਘੁੰਮਣ ਫਿਰਨ ਨੂੰ ਜ਼ਿਆਦਾ ਮਹੱਤਵ ਦਿੰਦੇ ਨੇ ਹਨਾ, ਪਹਿਲ ਦਿੰਦੇ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਹੀਂ ਚੰਗੀਆਂ ਲੱਗਦੀਆਂ ਤੇ ਹੌਲੀ ਹੌਲੀ ਬਸ ਲੋਕ ਹੋਰ ਅਵੇਅਰ ਹੋਣ, ਠੀਕ ਹੈ। ਇਹੋ ਜਿਹੇ ਲੋਕਾਂ ਨੂੰ ਘੱਟ ਜਿਹੜਾ ਹੈਗਾ ਪਹਿਲ ਦਿਓ, ਘੱਟ ਉਹਨਾਂ ਨੂੰ ਦੇਖੋ। ਜੇ ਆਪਾਂ ਇਹੋ ਜਿਹੇ ਲੋਕਾਂ ਨੂੰ ਨਾ ਦੇਖਾਂਗੇ ਹਨਾ ਜਾਂ ਉਹਨਾਂ ਨੂੰ ਉਹਨਾਂ ਦੀਆਂ ਗਲਤੀਆਂ ਦੱਸਾਂਗੇ ਤਾਂ ਓਬਵੀਅਸ ਆ ਕਿ ਆਪੇ ਉਹ ਸੁਧਰ ਜਾਣਗੇ। ਤਾਂ ਆਪਣੇ ਆਪ ਇਹ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਫਰਕ ਜਿਹੜਾ ਹੈਗਾ ਦੇਖਣਾ ਸ਼ੁਰੂ ਕਰੋ ਤੁਸੀਂ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਤੇ ਕੋਈ ਵੀ ਦੇਖੋ ਜਿਹੜਾ ਹੈਗਾ ਇੰਨਾ ਉਹ ਨਹੀਂ ਹੁੰਦਾ, ਹੋ ਸਕਦਾ ਮੈਥੋਂ ਵੀ ਕਈ ਵਾਰ ਮਿਸਟੇਕਸ ਹੋ ਜਾਂਦੀਆਂ ਜਾਂ ਕਈ ਵਾਰੀ ਮਾਇੰਡ 'ਚੋਂ ਜਿਹੜਾ ਹੈਗਾ ਵਰਡ ਸਕਿਪ ਹੋ ਜਾਂਦਾ, ਕਿਉਂਕਿ ਹੁਣ ਜਦੋਂ ਆਪਾਂ ਹੈ ਨਾ ਮਤਲਬ ਕਿ ਫੈਮਿਲੀ ਦੇ ਵਿੱਚ ਆਪਣੀ ਹੈ ਨਾ ਆਪਣੀ ਫੈਮਿਲੀ ਜਿਹੜੀ ਹੈਗੀ ਆ ਵੱਧ ਜਾਂਦੀ ਆ, ਬੱਚਿਆਂ ਦੇ ਵਿੱਚ ਆਪਾਂ ਆ ਜਾਂਦੇ ਹਾਂ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਈ ਵਾਰੀ ਮਾਇੰਡ ਡਾਈਵਰਟ ਹੁੰਦਾ, ਸੋ ਸਕਿਪ ਹੋ ਜਾਂਦੀਆਂ। ਬਟ ਇਹਨਾਂ ਵਾਂਗੂ ਤਾਂ ਹੈ ਨਹੀਂ ਕਿ ਬੰਦਾ ਜਮਾਂ ਹੀ ਅਨਪੜ੍ਹ ਗਵਾਰ ਹੋਵੇ ਤੇ ਕਿਸੇ ਨੂੰ ਕੁਛ ਜਿਹੜਾ ਹੈਗਾ ਊਟ ਪਟਾਂਗ ਹੀ ਸਿਖਾਈ ਜਾਓ, ਜਿਨ੍ਹਾਂ ਨੂੰ ਬਸ ਇੱਕ ਇਹ ਪਤਾ ਸੀ ਵੀ ਅਸੀਂ ਲਵ ਮੈਰਿਜ ਕਰਵਾਉਣੀ ਆ, ਸਕੂਲ 'ਚ 8ਵੀਂ 10ਵੀਂ 'ਚ ਪੜ੍ਹਦਿਆਂ ਨੇ ਜਿਹੜੀ ਹੈਗੀ ਆ ਮੈਰਿਜ ਕਰਵਾ ਲਈ। ਸੋ ਇੱਕ ਇੰਟਰਵਿਊ ਦੇਤਾ ਤੇ ਫੇਮਸ ਹੋ ਗਏ, ਹਾ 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 ਹੋ ਗਈ ਇਹਨਾਂ ਦੀ, ਚੰਗੇ ਪੈਸੇ ਬਣਨ ਲੱਗ ਗਏ ਤੇ ਮੱਤ ਧੇਲੇ ਦੀ। ਸੋ no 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 no. ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you.